ਉਸ ਤੋਂ ਬਾਅਦ ਇੱਕ ਹੋਰ ਬੜੀ ਇੰਪੋਰਟੈਂਟ ਚੀਜ਼ ਹੁੰਦੀ ਹੈ, ਸ਼ੈੱਡ ਦੇ ਬਾਹਰ ਫਲਦਾਰ ਬੂਟੇ ਹੁੰਦੇ ਨੇ, ਉਹ ਨੁਕਸਾਨ ਕਰਦੇ ਨੇ ਕਿਉਂਕਿ ਉਹਨਾਂ 'ਤੇ ਜਿਹੜੇ ਪੰਛੀ ਹੁੰਦੇ ਨੇ ਉਹ ਆ ਜਾਂਦੇ ਨੇ ਕਈ ਵਾਰ। ਜੇ ਪੰਛੀ ਆ ਜਾਣ ਤਾਂ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ, ਉਹ ਕਈ ਵਾਰੀ ਬਿਮਾਰੀ ਲੈ ਆਉਂਦੇ ਨੇ। ਇਸ ਕਰਕੇ ਜ਼ਿਆਦਾਤਰ ਜਿਹੜੇ ਫਲਦਾਰ ਬੂਟੇ ਨੇ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਉਹ ਨਹੀਂ ਲਾਉਣੇ ਚਾਹੀਦੇ। ਜ਼ਿਆਦਾਤਰ ਓਰਨਾਮੈਂਟ ਪਲਾਂਟ ਕਹਿੰਦੇ ਆਪਾਂ ਇਹਨਾਂ ਨੂੰ, ਜਿਹੜੇ ਸਿਰਫ ਪੱਤਿਆਂ ਵਾਲੇ ਹੁੰਦੇ ਨੇ ਅਤੇ ਕਈ ਮੈਡੀਕੇਟਡ ਪਲਾਂਟ ਵੀ ਹੁੰਦੇ ਨੇ, ਉਹ ਤੁਸੀਂ ਲਾ ਸਕਦੇ ਹੋ। ਜਿਵੇਂ ਦਰਖਤ ਦੇ ਬੂਟੇ ਕਿਹੜੇ ਲਾਏ ਜਾ ਸਕਦੇ ਨੇ? ਮੋਰਿੰਗਾ, ਜਿਹਨੂੰ ਆਪਾਂ ਸੁਹਾਂਜਣਾ ਕਹਿੰਦੇ ਹਾਂ ਪੰਜਾਬੀ 'ਚ, ਇਹ ਬੜਾ ਮੈਡੀਕਲ 'ਚ ਇਹਦਾ ਫਾਇਦਾ ਹੁੰਦਾ ਆ, ਇਹਦੇ ਪੱਤੇ ਪਾਏ ਜਾ ਸਕਦੇ ਨੇ, ਕਈ ਲਾਗ ਦੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ। ਸੁਹਾਂਜਣਾ ਲਾਇਆ ਜਾ ਸਕਦਾ ਅਤੇ ਇਹਦੇ 'ਤੇ ਪੰਛੀ ਵੀ ਬਹੁਤ ਘੱਟ ਬੈਠਦੇ ਨੇ। ਇਹ ਹੈ ਸੁਹਾਂਜਣਾ ਦਾ ਬੂਟਾ। ਉਸ ਤੋਂ ਬਾਅਦ ਨਿੰਮ ਲਾਇਆ ਜਾ ਸਕਦਾ। ਨਿੰਮ 'ਚ ਵੀ ਐਂਟੀਬਾਇਓਟਿਕ ਜਿਹੜੇ ਗੁਣ ਹੁੰਦੇ ਨੇ, ਇਹਦੇ ਵੀ ਪੱਤੇ ਪਾਏ ਜਾਂਦੇ ਨੇ ਕਈ ਬਿਮਾਰੀਆਂ 'ਚ। ਉਸ ਤੋਂ ਬਾਅਦ ਤੁਲਸੀ, ਤੁਲਸੀ ਦੇ ਪੱਤੇ ਵੀ ਕਈ ਚੀਜ਼ਾਂ 'ਚ ਆਰਾਮ ਦਿੰਦੇ ਨੇ। ਐਲੋਵੇਰਾ, ਐਲੋਵੇਰਾ 'ਚ ਵਿਟਾਮਿਨ ਈ ਹੁੰਦਾ, ਬਹੁਤ ਫਾਇਦੇਮੰਦ ਚੀਜ਼ ਆ ਇਮਿਊਨਿਟੀ ਵਧਾਉਣ ਵਾਸਤੇ ਬਰਡ ਦੀ। ਇਹ ਸਾਰੇ ਤਰ੍ਹਾਂ ਦੇ ਅਤੇ ਇਸ ਤੋਂ ਬਿਨਾਂ ਹੋਰ ਵੀ ਤੁਸੀਂ ਆਪ ਸਰਚ ਕਰ ਸਕਦੇ ਹੋ। ਇਸ ਤਰ੍ਹਾਂ ਦੇ ਬੂਟੇ ਜ਼ਰੂਰ ਲੱਗੇ ਹੋਣੇ ਚਾਹੀਦੇ ਨੇ ਫਾਰਮ 'ਚ, ਛਾਂਦਾਰ ਵੀ ਅਤੇ ਜਿਹੜੇ ਮੈਡੀਕੇਟਡ ਹੁੰਦੇ ਨੇ ਜਿਹੜੇ ਮਤਲਬ ਉਹ ਵੀ ਲਾਉਣੇ ਚਾਹੀਦੇ।